ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਕੱਲ੍ਹ ਫੁਹਾਰੇ ਲਾ ਤੇ ਅੱਜ ਹਵਾ ਚੱਲੀ ਜਾਂਦੀ ਹੈ ਚੰਗੀ ਭਲੀ। ਲੈ, ਆਹ ਆਪਣੇ ਪਿੱਛੇ ਡੇਕਾਂ ਹੁੰਦੀਆਂ ਨੇ ਇਹ। ਹੁਣ ਛੱਡਾਂਗੇ, ਟਾਈਮ ਹੋਇਆ 10, 11-12 ਕੁ ਵਜੇ ਛੱਡ ਦਾਂਗੇ, ਉਦੋਂ ਕੈੜਾ ਕੰਮ ਹੋ ਜਾਂਦਾ ਪੂਰਾ। ਉਮੀਦ ਆ ਬਾਈ ਸਾਰੇ ਫਿੱਟ ਫਾਟ ਹੋਵੋਗੇ। ਕੱਲ੍ਹ ਬਾਈ ਦਾ ਖੁੱਡੇ ਲਾਹਰੇ ਵਾਲੇ ਦਾ ਮੈਸੇਜ ਆਇਆ ਸੀ, ਮੈਂ ਬਾਈ ਦਾ ਨਾਂ ਭੁੱਲ ਗਿਆ। ਵੀਰਾ ਕਹਿੰਦਾ ਵੀ ਇਹ ਜੀਭ ਜਿਹੀ ਮਾਰਦੀ, ਇਹਨੂੰ ਪਾਊਡਰ ਪਾ ਦਿਆ ਕਰੋ। ਲਿਆਉਂਦੇ ਆ ਬਾਈ, ਥੋੜ੍ਹੇ ਟਾਈਮ ਤੱਕ ਲਿਆਵਾਂਗੇ ਪਾਊਡਰ ਨਾ, ਐਗਰੀਮੈਂਟ ਲਿਆਵਾਂਗੇ, ਕਿਉਂਕਿ ਉਹਨੂੰ ਵੀ ਸ਼ੁਰੂ ਕਰਾਂਗੇ। ਤੇ ਲਿਆ ਕੇ ਫਿਰ ਇਹਨੂੰ ਕਰਦੇ ਆ ਸ਼ੁਰੂ, ਫਿਰ ਤਾਂ ਹਟ ਜਾਣਾ ਇਹਨੇ। ਵਧੀਆ ਖਾਂਦੀ ਪੀਂਦੀ ਆ ਹੁਣ ਤਾਂ। ਤੇ ਬਾਕੀ ਬੈਠੀਆਂ ਨੇ ਹੁਣ ਆਰਾਮ ਕਰਦੀਆਂ ਨੇ। ਆਹ ਵੱਢ ਵੱਢ ਕੇ ਇੰਨੇ ਇੰਨੇ ਕੁ ਕਰ ਲਏ ਸੀਗੇ ਮੈਂ। ਆਹ ਦੇ, ਊਂ ਤਾਂ ਲੰਬਾ ਹੁੰਦਾ ਇਹ, ਛੋਟਾ ਕਰ ਲਿਆ ਜੀ ਆਹ ਦੇ ਵੱਢ ਕੇ, ਕਿਉਂਕਿ ਫਿਰ ਜਗ੍ਹਾ ਆਪਣੇ ਘੱਟ ਆ ਤੇ ਉਹਦੇ ਕਰਕੇ ਫਿਰ ਥੱਲੇ ਨੂੰ ਬਾਹਲੇ ਹੋ ਜਾਂਦੇ ਸੀ। ਕਹਾੜੇ ਵਾਲੀ ਪਾਠ ਕਰਦੀ ਆ। ਇਹਨੂੰ ਪਤਾ ਨਹੀਂ ਕੀ ਆਦਤ ਆ, ਇਹਨੇ ਐ ਨਾ ਕੰਧ ਨਾਲ ਸਿਰ ਲਾ ਕੇ ਖੜ੍ਹ ਜਾਣਾ ਬਸ, ਮੱਥਾ ਲਾ ਕੇ ਐਨ। ਜੇ ਇੱਥੇ ਖੜ੍ਹੀ ਆ ਤਾਂ ਟੱਬ ਨਾਲ ਮੱਥਾ ਲਾ ਕੇ ਖੜ੍ਹੀ ਰਹਿਣਾ ਜਾਂ ਕੀਲੇ ਨਾਲ ਮੱਥਾ ਲਾ ਕੇ ਖੜ੍ਹੀ ਰਹਿਣਾ। ਇਹਦੀ ਮੈਂ ਤਾਂ ਐਂ ਕਹਿੰਦਾ ਹੁੰਦਾ ਇਹ ਪਾਠ ਕਰਦੀ ਆ। ਆਹ ਬਸ ਐਂ ਖੜ੍ਹੀ ਰਹਿੰਦੀ ਆ, ਅੱਖਾਂ ਬੰਦ ਨੇ ਇਹਦੀਆਂ ਹੁਣ। ਜੇ ਤੁਹਾਨੂੰ ਨੇੜਿਓਂ ਦਿਖਾਵਾਂ, ਆਹ ਦੇ ਅੱਖਾਂ ਬੰਦ ਕਰਕੇ ਇਹਨੇ ਖੜ੍ਹੀ ਰਹਿਣਾ ਬਸ, ਜਦੋਂ ਜੀ ਕੀਤਾ ਉਦੋਂ ਹੀ ਬਹਿਣਾ ਇਹਨੇ। ਕਾਲੀ ਦਾ ਅੱਜ 21ਵਾਂ ਦਿਨ ਆ ਪੂਰਾ ਜੀ, ਸਾਇਲੈਂਟ ਆ ਕਾਲੀ ਜਮਾਂ, ਤੇ ਸ਼ੁਕਰ ਆ ਮਾਲਕ ਦਾ ਰਹਿ ਗਈ। ਤੇ ਲੱਛਣ ਜਿਹੇ ਤਾਂ ਇਹਦੇ ਵੀ ਲੱਗਦੇ ਆ ਵੀ ਰਹਿ ਗਈ ਆ। ਇਹਦੇ ਆਪਾਂ ਟੀਕਾ ਭਰਾਇਆ ਸੀਗਾ ਤੇ ਮੈਨੂੰ ਐਂ ਆ ਵੀ ਨਾ ਹੀ ਰਹੇ ਤਾਂ ਬਾਹਲਾ ਵਧੀਆ, ਕਿਉਂਕਿ ਮੈਂ ਭਰਾਇਆ ਸੀਗਾ ਆਪਣੇ ਪਿੰਡ ਦਾ ਮੁੰਡਾ ਅਮਰਪਾਲ ਬਾਈ ਡਾਕਟਰ, ਤੇ ਉਹ ਤੋਂ ਭਰਾਇਆ ਸੀਗਾ ਤੇ ਉਹਦੇ ਕੋਲ ਡੈਨਮਾਰਕ 40 118 ਦਾ ਪਿਆ ਸੀਗਾ। ਅਸੀਂ ਗੱਲਾਂ ਗੱਲਾਂ 'ਚ ਗੱਲਾਂ ਕਰਨ ਲੱਗ ਗਏ, ਮੈਂ ਵੀ ਨਾ ਦੱਸਿਆ ਤੇ ਉਹਨੇ ਵੀ ਇਹਦੇ ਉਹ ਲੱਗ ਗਿਆ ਨੋਰਮਲ ਸੀਮਨ, ਤੇ ਮੈਂ ਕਿਹਾ ਵੀ ਉਹ ਲਾਉਣਾ ਸੀ, ਮੈਨੂੰ ਐਂ ਇਹ ਰਹੇ ਨਾ, ਕਿਉਂਕਿ ਆਉਂਦੇ ਬਾਈਏ ਤੇ ਫਿਰ ਇਹਦੇ ਦੂਜਾ ਭਰਾਵਾਂਗੇ ਵਧੀਆ ਕੋਈ। ਤੇ ਉਹ ਵੀਰੇ ਨੂੰ ਵੀ ਨਹੀਂ ਪਤਾ ਲੱਗਿਆ, ਕਾਫੀ ਟਾਈਮ ਬਾਅਦ ਆਇਆ ਸੀ ਆਪਣੇ ਘਰੇ, ਤੇ ਮੈਂ ਵੀ ਗੱਲਾਂ ਗੱਲਾਂ 'ਚ ਦੱਸਣਾ ਭੁੱਲ ਗਿਆ ਵੀ ਭਾਈ ਸੀਮਨ ਇੰਪੋਰਟਡ ਹੀ ਲਾਈਂ। ਦੋਨੇ ਜਣੇ ਭੁੱਲ ਗਏ, ਜਦ ਨੂੰ ਤਾਂ ਠੋਕ ਗਿਆ ਇਹਦੇ। ਮੈਂ ਤਾਂ ਪੈਸੇ ਦੇਣ ਵੇਲੇ ਪੁੱਛਿਆ, ਜਦ ਨੂੰ ਪਤਾ ਲੱਗਿਆ ਵੀ ਨੋਰਮਲ ਹੀ ਆ।
ਹੋਰ ਬਸ ਵਧੀਆ ਚੱਲ ਰਿਹਾ ਭਰਾ। ਬਾਕੀ ਖੁਸ਼ਦੀਪ ਕਹਿੰਦਾ ਬਾਈ ਫੁਹਾਰਿਆਂ ਦਾ ਕੋਈ ਐਡਾ ਚੱਕਰ ਨਹੀਂ, ਆਪਾਂ ਵੀ ਲਾਏ ਸੀਗੇ, ਮੇਰੇ ਕੋਲ ਪੁਰਾਣੀ ਵੀਡੀਓ ਪਈ ਆ, ਉਹ ਮੈਂ ਆਪਦੇ ਬਲੌਗ ਬਣਾਊਂਗਾ ਮੇਰੇ ਚੈਨਲ 'ਤੇ, ਉਹਦੇ ਦੇਖ ਲਿਓ, ਮੈਂ ਕੱਲ੍ਹ ਨੂੰ ਬਣਾ ਕੇ ਪਹੁੰਚਾ ਦਿਆਂਗਾ। ਪਹੁੰਚ ਗਿਆ ਪਰਸਨ ਨੂੰ ਵੀ ਮੈਂ ਵੀ। ਬਾਈ ਦੀ ਇੱਕ ਤਾਂ ਲਿਖਿਆ ਸਮਝ ਨਹੀਂ ਆਉਂਦਾ ਖੁਸ਼ਦੀਪ ਦਾ ਕੀ ਲਿਖਦਾ। ਬਾਕੀ ਬਾਈ ਮੈਂ ਤਾਂ ਇਸ ਕਰਕੇ ਪਾਈ ਸੀਗੀ, ਕੋਈ ਆਪਣਾ ਕੰਪੀਟੀਸ਼ਨ ਨਹੀਂ ਹੈਗਾ ਖੁਸ਼ਦੀਪ ਬਾਈ ਕਿਸੇ ਨਾਲ, ਨਾ ਆਪਣਾ ਤੇਰੇ ਨਾਲ ਆ ਭਰਾਵਾ, ਜਿਹੜਾ ਮਰਜ਼ੀ ਆਪਦਾ ਕਰ ਲਿਆ ਕਰੋ ਕੰਮ। ਮੈਂ ਤਾਂ ਇਹ ਲਾਈ ਸੀ ਵੀ ਆਪ ਵੀ ਆਪਾਂ ਕਰਕੇ ਲਾ ਸਕਦੇ ਹਾਂ ਭਰਾ। ਕਈ ਬਾਈ ਨੇ ਉਹ ਡਿਪੈਂਡ ਹੋ ਜਾਂਦੇ ਨੇ ਵੀ ਆਪਾਂ ਫੁਹਾਰੇ ਲਵਾਵਾਂਗੇ ਕਿਸੇ ਤੋਂ। ਮੈਂ ਤਾਂ ਇਹ ਦੱਸਿਆ ਸੀਗਾ ਵੀ ਆਪ ਵੀ ਲਾ ਲਿਆ ਕਰੋ, ਇੰਨਾ ਹੀ ਦੱਸਿਆ ਸੀ ਭਰਾ ਮੇਰਿਆ। ਠੀਕ ਆ ਜੀ। ਬਾਕੀ ਬਾਈਆਂ ਦੇ ਵਧੀਆ ਕਮੈਂਟ ਆਏ। ਸਾਹਿਲ ਸ਼ਰਮਾ ਫਤਿਹਪੁਰ, ਵੀਰ ਆਪਣੀ ਵੱਛੀ ਦੇ ਟੀਕਾ ਲਗਾਇਆ ਸੀ ਕੱਲ੍ਹ ਤੇ ਪਰਸੋਂ, ਅੱਜ ਉਸਨੇ ਬਲੱਡ ਸਿੱਟਿਆ। ਵੀਰੇ ਹੀਟ ਖਤਮ ਹੋਈ ਦੀ ਨਿਸ਼ਾਨੀ ਆ ਇਹ ਬਲੱਡ ਸਿੱਟਿਆ ਤਾਂ। ਵੈਸੇ ਜੇ ਗੰਧਲਾ ਜਾਂ ਤਾਰਾਂ 'ਚ ਆ ਫਿਰ ਉਹ ਕਨਸੀਵ ਕਰ ਗਈ ਆ, ਜੇ ਬਲੱਡ ਤਾਰਾਂ ਦੇ ਵਿੱਚ ਆ, ਇਹੀ ਹੁੰਦਾ ਭਰਾ ਦੋ ਹੀ। ਜੇ ਫਰੈਸ਼ ਬਲੱਡ ਸਿੱਟਿਆ ਜਿਵੇਂ ਆਪਣੀ ਸੱਟ ਲੱਗਣ 'ਤੇ ਹੁੰਦਾ ਵਾ ਹੈ ਨਾ, ਫਿਰ ਬਾਈ ਉਹ ਹੀਟ ਮੁੱਕੀ ਆ ਉਹਦੀ, ਤੇ ਟੀਕਾ ਇੱਕ ਹੋਰ ਭਾਲਦੀ ਸੀ ਫਿਰ ਉਹ। ਤੇ ਇੱਕ ਆਈਡੀ ਤੋਂ, ਵੀਰ ਮੇਰੀ ਪਹਿਲਣ ਵਹਿੜ ਪੂਰੇ ਦੁੱਧ 'ਤੇ ਨਹੀਂ ਆਈ, ਕੀ ਕਰੀਏ? ਵੀਰੇ ਹੁਣ ਤੁਸੀਂ ਇਹ ਵੀ ਨਹੀਂ ਲਿਖਿਆ ਵੀ ਪਹਿਲਣ ਵਹਿੜ ਹੈ ਕਿਹੜੀ ਆ, HF ਆ, ਜਰਸੀ ਆ, ਕੋਈ ਕ੍ਰੋਸ ਆ, ਸਾਹੀਵਾਲ ਟਾਈਪ। ਤੇ ਬਾਕੀ ਬਾਈ ਪਹਿਲਣ ਵਹਿੜ ਹੌਲੀ ਹੌਲੀ ਸਪੀਡ ਫੜਦੀ ਹੁੰਦੀ ਆ, ਕਿਉਂਕਿ ਉਹਨੇ ਨਵਾਂ ਦੁੱਧ ਹਜੇ ਦੇਣ ਲੱਗਣਾ ਵਾ, ਤੇ ਕੋਈ ਚੱਕਰ ਨਹੀਂ ਹੁੰਦਾ ਹੈਗਾ। ਬਾਕੀ ਨਸਲ 'ਤੇ ਡਿਪੈਂਡ ਆ ਵੀ ਕਿਹੜੀ ਆ, ਤੇ ਹੌਲੀ ਹੌਲੀ ਆਜੂ ਬਾਈ। ਇੱਕ ਰੁੱਤ ਇਹੋ ਜਿਹੀ ਆ, ਹੁਣ ਤਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਪਿੱਛੇ ਨੂੰ ਆਉਣਗੀਆਂ ਦੁੱਧ ਨੂੰ। ਤੇ ਇਹ ਚੱਕਰ ਆ ਭਰਾ, ਕਾਹਲੀ ਨਾ ਕਰਿਆ ਕਰੋ। ਤੇ ਇੱਕ ਵੀਰ ਦਾ ਪਰਸੋਂ ਚੌਥੇ ਫੋਨ ਵੀ ਆਇਆ ਸੀਗਾ ਵੀ ਆਪਾਂ ਪਹਿਲਣ ਵਹਿੜ ਸੂਈ ਆ, ਵੀ ਕੀ ਪਾਈਏ ਕੀ ਦਈਏ, ਵੀਰਾ ਬਾਹਲਾ ਕਾਹਲਾ ਜਿਹਾ ਸੀਗਾ ਥੋੜ੍ਹਾ ਜਿਹਾ। ਤੇ ਮੈਂ ਵੀ ਇਹੀ ਸਮਝਾਇਆ ਵੀ ਵੀਰਾ ਆਹ ਰੁੱਤ ਇਹੋ ਜਿਹੀ ਆ ਵੀ ਇਹਦੇ 'ਚ ਕੁਛ ਨਹੀਂ ਪੈਂਦਾ ਹੈਗਾ, ਇਹਦੇ 'ਚ ਤਾਂ ਬਸ ਨੋਰਮਲ ਫੀਡ ਤੋਂ ਹੀ ਸਟਾਰਟਿੰਗ ਆ, ਤੇ ਨੋਰਮਲ ਫੀਡ ਤੋਂ ਹੀ ਦੁੱਧ ਲੈਣਾ ਆਪਾਂ, ਕਿਉਂਕਿ ਇਹਦੇ 'ਚ ਕਾੜ੍ਹੇ ਲਟਰ ਪਟਰ ਆਪਾਂ ਕੁਛ ਨਹੀਂ ਪਾ ਸਕਦੇ, ਦਲੀਆ ਵਗੈਰਾ ਲੇਟੀ ਕੁਛ ਨਹੀਂ ਪੈਣਾ ਹੈਗਾ ਭਰਾ, ਕਿਉਂਕਿ ਇਹਨਾਂ ਨੇ ਉਲਟਾ ਉਦੋਂ ਦੁੱਗਣੀ ਤਿੱਗਣੀ ਗਰਮੀ ਮਨਾ ਜਾਣੀ ਆ। ਇਹ ਤਾਂ ਹੁਣ ਤਾਂ ਇਹ ਨੋਰਮਲ ਹੀ ਨਹੀਂ ਸਾਂਭੀਆਂ ਜਾਂਦੀਆਂ ਹੈਗੀਆਂ ਆਹ ਗਰਮੀ ਤਾਂ, ਇੰਨਾ ਕੁਛ ਅੰਦਰ ਸਿੱਟਤਾ ਤਾਂ ਇਹਨਾਂ ਦਾ ਔਖਾ ਹੋ ਜਾਂਦਾ ਵੀਰੇ ਫਿਰ। ਕੋਈ ਚੱਕਰ ਨਹੀਂ, ਹੌਲੀ ਹੌਲੀ ਆਊਗੀ ਵੀਰੇ ਦੁੱਧ 'ਤੇ। ਬਾਕੀ ਤੁਸੀਂ ਇਹ ਨਹੀਂ ਦੱਸਿਆ ਵੀ ਹੈ ਕਿਹੜੀ ਆ। ਜੇ ਤਾਂ ਕੋਈ ਕ੍ਰੋਸ ਆ ਜਾਂ ਜਰਸੀ ਆ ਵੀਰੇ, ਫਿਰ ਤਾਂ ਉਹ ਉਨਾ ਕੁ ਦੇਣਗੀਆਂ। ਜੇ HF ਆ ਭਰਾ, HF ਤਾਂ ਚਾਹੇ ਅੱਜ ਚਾਹੇ ਕੱਲ੍ਹ ਉਹਨੇ ਸਪੀਡ ਫੜਨੀ ਓ ਫੜਨੀ ਆ ਵੀਰੇ, ਮਾੜੀ ਜਿਹੀ ਸੈੱਟ ਹੋ ਕੇ ਫੜ ਲਵੇ, ਜਿਵੇਂ ਮਰਜ਼ੀ ਕਰ ਲਵੇ। ਇੱਕ ਹੋਰ ਆਈਡੀ ਤੋਂ ਆ ਬਾਈ ਜਸ਼ਨਪ੍ਰੀਤ ਸਿੰਘ ਜਸ਼ਨ ਕਹਿੰਦਾ, ਵੀਰ ਮੇਰੀ ਗਾਂ ਨੇ ਹੀਟ ਕੱਢੀ ਸੀ, ਦੋ ਟੀਕੇ ਲਗਾਏ ਆ ਗਿਰ ਨਸਲ ਦੇ, ਇੱਕ ਟੀਕਾ 1 ਤਰੀਕ ਨੂੰ ਲਾਇਆ ਸੀ, ਇੱਕ ਲਾਇਆ ਤੇ 12 ਤਰੀਕ ਨੂੰ ਤੇ ਅੱਜ ਡਿਸਚਾਰਜ। ਦੋ ਟੀਕੇ ਲਾਏ ਆ ਬਾਈ ਨੇ ਗਿਰ ਨਸਲ ਦੇ, 1 ਤਰੀਕ ਨੂੰ ਲਾਇਆ ਸੀ ਤੇ 12 ਤਰੀਕ ਨੂੰ। ਮੈਨੂੰ ਸਮਝ ਨਹੀਂ ਲੱਗੀ ਵੀ ਇਹ ਕਿਹੜੇ ਹਿਸਾਬ ਨਾਲ ਕਮੈਂਟ ਕੀਤਾ ਜਸ਼ਨ, ਦੁਬਾਰੇ ਕਰਦੀਂ ਯਾਰ। ਮੈਨੂੰ ਐਂ ਲੱਗਦਾ ਜਿਵੇਂ ਕਿਹਾ ਇੱਕ ਟੀਕਾ 1 ਤਰੀਕ ਨੂੰ ਲੱਗਿਆ, ਦੂਜਾ 12 ਤਰੀਕ ਨੂੰ। ਗੰਦਲਾ ਜਿਹਾ ਬਲੱਡ ਕਲਰ ਦਾ। ਰਹਿ ਗਈ ਹੋਣੀ ਆ ਭਰਾ, ਕੋਈ ਚੱਕਰ ਨਹੀਂ, ਜੇ ਪਾਊਡਰ ਪਾਡਰ ਵਧੀਆ ਪੈਂਦਾ ਤਾਂ ਰਹਿ ਗਈ ਹੋਊ ਜਸ਼ਨ। ਰਮਨ ਆਈਡੀ ਰਮਨ ਹੀ ਆ ਬਾਈ ਦਾ ਨਾਂ। ਵੀਰ ਮੈਂ ਵੀ ਆਪੇ ਹੀ ਲਾਏ ਸੀ, ਸੇਮ ਫੋਗਰ 70 ਰੁਪਈਏ ਦਾ ਮਿਲਿਆ ਮੈਨੂੰ। ਭਰਾ ਆਪਦਾ ਆਪਦਾ, ਉਹੀ ਤਾਂ ਮੈਂ ਕਹਿਣਾ ਹੁੰਦਾ ਵੀ ਰੇਟ ਤਾਂ ਕਿਸੇ ਦਾ ਆਪਦਾ ਲੋਟ ਆ, ਕਿਸੇ ਦਾ ਆਪਦਾ ਲੋਟ ਆ, ਕਿਸੇ ਨੂੰ ਦੂਰੋਂ ਲਿਆਉਣੇ ਪੈਂਦੇ ਆ, ਕਿਸੇ ਨੂੰ ਨੇੜਿਓਂ ਪੈ ਜਾਂਦੇ ਆ, ਹੈ ਨਾ, ਉਹੋ ਜਿਹਾ ਅਗਲਾ ਆਪਦਾ ਕੱਟ ਲੈਂਦਾ ਪੈਸੇ। ਤੇ ਮੈਨੂੰ ਤਾਂ 100 ਦੇ ਵੀ ਸਸਤੇ ਲੱਗਦੇ ਆ, ਠੀਕ ਆ, ਕਿਉਂਕਿ ਆਪਾਂ ਲਿਆਉਣੇ ਵੀ ਤਿੰਨ ਚਾਰ ਹੀ ਸੀਗੇ, ਹੈ ਨਾ ਜੀ। ਮਨਿੰਦਰ ਸਿੰਘ ਵੀਰ ਜੀ ਸਤਿ ਸ਼੍ਰੀ ਅਕਾਲ, ਮੈਂ ਮਨਿੰਦਰ ਬੋਲਦਾ ਸਮਾਣੇ ਤੋਂ, ਤੁਹਾਨੂੰ WhatsApp 'ਤੇ ਮੈਸੇਜ ਕੀਤਾ ਸੀ, ਜ਼ਰੂਰ ਦੇਖਿਓ, ਜ਼ਰੂਰੀ ਕੰਮ ਹੈ। ਠੀਕ ਆ ਵੀਰੇ, ਜ਼ਰੂਰ ਦੇਖੂੰਗਾ। ਵੈਸੇ ਤਾਂ ਮੈਂ ਮਨਿੰਦਰ ਰਾਤ ਦੇਖ ਲਿਆ ਮੈਸੇਜ, ਤੇ ਕਰਦਾ ਵੀਰੇ ਤੈਨੂੰ ਵੀ ਰਿਪਲਾਈ ਕਰਦਾ ਯਾਰ ਵਿਹਲਾ ਜਿਹਾ ਹੋ ਕੇ। ਗੁਰਸੇਵਕ ਬਰਾੜ ਬਾਈ, ਗਾਈ ਨੂੰ 2 ਦਿਨ ਹੋ ਗਏ ਥੋੜ੍ਹੀਆਂ ਤਾਰਾਂ ਕਰਦੀ ਨੂੰ, ਟੀਕਾ ਕਦੋਂ ਲਗਾਈਏ? ਵੀਰ ਕਹਿੰਦਾ 2 ਦਿਨ ਹੋ ਗਏ ਤਾਰਾਂ ਕਰਦੀ ਨੂੰ। ਗੁਰਸੇਵਕ ਬਾਈ, ਇੱਕ ਤਾਂ ਬਾਈ ਬਣਿਆ ਇਹ ਦੇਖ ਲਿਆ ਕਰੋ ਬਈ ਪਸ਼ੂ ਇੱਕ ਦਿਨ ਹੀ ਹੀਟ ਤੋਂ ਟੱਪੇ, ਜਿਵੇਂ ਅੱਜ ਤਾਰਾਂ ਕੀਤੀਆਂ ਨੇ ਨਾ, ਤਾਂ ਬਸ ਕੱਲ੍ਹ ਨੂੰ ਉਹਦੇ ਟੀਕਾ ਭਰਾ ਦਿਓ। 2 ਦਿਨ ਤਾਰਾਂ ਕਰਕੇ ਤੀਜੇ ਦਿਨ ਟੀਕਾ ਭਰਾਉਣਾ ਬਾਈ, ਇਹ ਮੈਨੂੰ ਤਾਂ ਨਹੀਂ ਵਧੀਆ ਲੱਗਿਆ ਹੈਗਾ, ਕਿਉਂਕਿ ਇਹਦੇ 'ਚ ਕਨਸੀਵ ਦੇ ਚਾਂਸ ਘੱਟ ਜਾਂਦੇ ਆ, ਹੀਟ ਮੁੱਕਣ ਦੇ ਗੇੜ ਹੀ ਆਈ ਹੁੰਦੀ ਆ। ਸਮਾਂ ਤੇ ਆਪਾਂ ਦੋ ਟੀਕੇ ਲਾ ਕੇ ਤਸੱਲੀ ਕਰ ਲੈਂਦੇ ਹਾਂ ਵੀ ਚੱਲ ਇੱਕ ਨਾਲ ਨਹੀਂ ਰਹੀ ਦੂਜੇ ਨਾਲ ਰਹਿ ਜੂਗੀ, ਹੈ ਨਾ। ਤੇ ਬਾਈ ਬਣਿਆ 2 ਦਿਨ ਨਾ ਕਰਿਆ ਕਰੋ, ਜਿੱਦਾਂ ਹੀਟ 'ਚ ਆਈ ਆ ਉਦੋਂ ਦੂਜੇ ਦਿਨ ਨੂੰ 12 ਘੰਟੇ ਦੇ ਵਿੱਚ ਵਿੱਚ ਟੀਕਾ ਲਵਾ ਦਿਆ ਕਰੋ, ਠੀਕ ਆ ਜੀ। ਤੇ ਹਰਜੀਤ ਦਾ ਵੀ ਸਾਡੇ ਪਿੰਡ ਵਾਲਾ ਮੁੰਡਾ ਵਾ ਹਰਜੀਤ ਲਤਾਲਾ, ਵੀਰੇ ਦਾ ਚੈਨਲ ਆ ਹਰਜੀਤ ਲਤਾਲਾ ਵਲੋਗਸ, ਉਹਨੂੰ ਵੀ ਸਬਸਕ੍ਰਾਈਬ ਕਰਿਓ ਭਰਾ, ਸਰਚ ਕਰ ਲਿਓ ਹਰਜੀਤ ਲਤਾਲਾ ਵਲੋਗਸ। ਫੁੱਟਬਾਲ ਵੀਰਾ ਰੈਫਰੀ ਆ ਹੁਣ, ਤੇ ਮੇਰੇ ਤੋਂ ਮੈਨੂੰ ਲੱਗਦਾ ਛੋਟਾ ਹੋਊਗਾ ਸਾਲ 2 ਸਾਲ, ਤੇ ਹੁਣ ਫੁੱਟਬਾਲ ਦੀ ਰੈਫਰੀ ਵੀ ਕਰਦਾ। ਸਾਡੀ ਫੁੱਟਬਾਲ ਦੀ ਟੀਮ ਬਹੁਤ ਸੋਹਣੀ ਆ ਪਿੰਡ ਦੀ, ਤੇ ਖੇਡਦਾ ਵੀ ਆ ਵੀਰਾ। ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹਰਜੀਤ ਲਤਾਲਾ ਵਲੋਗਸ ਲਿਖਿਆ ਆਊਗਾ। ਤੇ ਆਪਣੇ ਆ ਕਮੈਂਟਾਂ 'ਚ ਵੀ ਆ, ਆਹ ਫੁਹਾਰਿਆਂ ਵਾਲੀ ਵੀਡੀਓ 'ਚ, ਤੇ ਜੇ ਕਿਸੇ ਨੇ ਉੱਧਰੋਂ ਚੱਕਣਾ ਤਾਂ ਉੱਧਰੋਂ ਦੇਖ ਲਿਓ। ਹੋਰ ਬਾਕੀ ਵਧੀਆ ਭਰਾ, ਵਧੀਆ ਚੱਲ ਰਿਹਾ ਵਾ। ਹੁਣ ਫੁਹਾਰੇ ਲਾ ਦਾਂਗੇ ਇਹਨਾਂ ਨੂੰ ਦੁਪਹਿਰੇ ਜੇ, ਬਸ 11 ਕੁ ਵਜੇ ਲਾਵਾਂਗੇ। ਅੱਜ ਊਂ ਠੰਡਾ ਥੋੜ੍ਹਾ ਜਿਹਾ।
ਆਹ ਖੜ੍ਹੀ ਆ। ਇੱਕ ਰਾਤ ਵੀਰੇ ਦਾ ਮੈਸੇਜ ਆਇਆ ਸੀਗਾ ਬਈ ਜੇ ਕਿਸੇ ਕੋਲੇ ਵੱਛੀਆਂ ਦੋ ਹੋਈਆਂ ਤਾਂ ਨਸਲ ਦੀਆਂ ਦੱਸ ਦਿਓ। ਜੇ ਭਰਾ ਕਿਸੇ ਨੇ, ਵੈਸੇ ਜਿਹਦੇ ਕੋਲੇ ਆਪਦਾ ਟੀਕਾ ਲਵਾਇਆ ਬਾਈ ਉਹ ਤਾਂ ਫਿਰ ਕਿੱਥੇ ਦੇ ਹੁੰਦੀ ਆ, ਹੈ ਨਾ। ਜੇ ਕਿਸੇ ਨੇ ਫਿਰ ਵੀ ਕਿਸੇ ਨੂੰ ਗਰਜ ਹੁੰਦੀ ਆ, ਹੈ ਨਾ, ਜੇ ਦੇਣੀਆਂ ਹੋਈਆਂ ਤਾਂ ਜ਼ਰੂਰ ਦੱਸਿਓ ਯਾਰ, ਮੇਰੇ WhatsApp 'ਤੇ ਦੱਸ ਦਿਓ। ਆਪਣਾ ਵੀਰਾ ਵਾ ਖੁੱਡੇ ਲਹਾਰੇ ਪਿੰਡ ਤੋਂ, ਅਤੇ ਵੀਰੇ ਨੇ ਦੋ ਵੱਛੀਆਂ ਲੈਣੀਆਂ ਨੇ ਨਸਲ ਦੀਆਂ, ਅਤੇ ਜ਼ਰੂਰ ਦੱਸਿਓ ਯਾਰ ਜੇ ਕਿਸੇ ਨੇ ਦੇਣੀਆਂ ਨੇ। ਪਰ ਹੋਣ ਰਿਕਾਰਡ ਵਾਲੀਆਂ ਫੁੱਲ, ਵੀ ਜਾਣੀ ਕਿ ਯਕੀਨ ਹੀ ਹੋ ਸਕਦਾ ਹੁਣ, ਆਪਾਂ ਤਾਂ ਇਹੀ ਕਹਿ ਸਕਦੇ ਹਾਂ, ਹੈ ਨਾ। ਅਤੇ ਜ਼ਰੂਰ ਦੱਸ ਦਿਓ ਭਰਾ ਜੇ ਕਿਸੇ ਕੋਲੇ ਹੋਈਆਂ ਦੋ ਵੱਛੀਆਂ। ਵੀਰਾ ਕਹਿੰਦਾ ਜੀ ਮਹੀਨੇ ਮਹੀਨੇ, ਦੋ ਦੋ ਮਹੀਨੇ ਦੀਆਂ ਹੋਣ ਵੀ ਪਾਲਣੀਆਂ ਨੇ। ਅਤੇ ਪਿੱਦੀ ਦੇ ਹੁਣ ਮੇਰੇ ਹਿਸਾਬ ਨਾਲ 95 ਕੁ ਤਾਂ ਰਹਿ ਗਏ ਪਿੱਦੀ ਦੇ ਸ਼ਾਇਦ, ਜਾਂ 93 ਕੁ ਰਹਿੰਦੇ ਹੋਣੇ ਆ, ਮੈਂ ਐਪ 'ਤੇ ਦੇਖਿਆ ਨਹੀਂ। ਹੁਣ ਇਹਨੂੰ ਵੀ ਛੱਡਾਂਗੇ, ਪਰ ਛੱਡਣੀ 45 'ਤੇ ਆ ਇਹ ਵੀ। ਹੁਣ ਮੈਂ ਥੋੜ੍ਹਾ ਲਾਲਚ ਕਰਨ ਲੱਗ ਗਿਆ, ਕਿਉਂਕਿ ਆਹ 45 'ਤੇ ਛੱਡੀ ਸੀਗੀ, ਵਧੀਆ ਸੀ। ਇਹਦੇ 'ਚ ਦੋ ਘਾਟਾਂ ਰਹਿ ਗਈਆਂ, ਮੈਂ ਟਰਾਂਜੀਸ਼ਨ ਪਹਿਲਾਂ ਚਾਰਤੀ ਇਹਨੂੰ, ਐਂਡ 'ਤੇ ਚਾਰਾਂਗੇ ਇਹਨੂੰ 10 ਕੁ ਦਿਨ ਰਹਿੰਦਿਆਂ 'ਤੇ। ਅਤੇ ਇਹਦੇ ਤਾਂ ਜੇਰ ਫਸੀ ਸੀ, ਹੁਣ ਤਾਂ ਤਾਰਾਂ ਜਮਾਂ ਸਾਫ਼ ਕਰਦੀ ਸੀ ਇਹ। ਦਵਾਈ ਵੀ ਆਪਾਂ ਉਹੀ ਇੱਕ ਵਾਰੀ ਭਰਾਈ ਸੀ ਜਿਹੜੀ ਭਰਾਈ ਸੀ ਜੇਰ ਫਸਣ ਤੋਂ ਬਾਅਦ। ਅਤੇ ਬਾਕੀ ਉਮੀਦ ਆ ਬਾਈ ਠੀਕ ਠਾਕ ਹੋਵੋਗੇ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਉਹ ਯਾਰ ਹਾਂ, ਇੱਕ ਗੱਲ ਮੈਂ ਹੋਰ ਕਹੀ ਸੀ, ਆਪਣੇ ਬਲਵਿੰਦਰ ਵੀਰਾ WhatsApp 'ਤੇ ਮੇਰੇ ਨਾਲ ਗੱਲ ਕਰਦਾ ਹੁੰਦਾ, ਆਪਣਾ ਸਬਸਕ੍ਰਾਈਬਰ ਹੀ ਆ ਵੀਰ, ਅਤੇ ਉਹਨੇ ਵੀਰੇ ਨੇ ਇੱਕ ਉਹ ਭੇਜੀ ਮੈਨੂੰ ਵੀਡੀਓ ਕਿਸੇ ਨਾਮੀ ਚੈਨਲ ਦੀ ਆ। ਹੁਣ ਚੱਲ ਨਾਂ ਤਾਂ ਕੀ ਲੈਣਾ, ਹੈ ਨਾ, ਐਵੇਂ ਕੰਟਰੋਵਰਸੀ ਜਿਹੀ ਬਣ ਜਾਂਦੀ ਹੈ ਇੱਕ ਦੂਜੇ ਦੇ ਚੈਨਲ 'ਤੇ, ਅਤੇ ਨਾਂ ਤਾਂ ਕੀ ਲੈਣਾ, ਪਰ ਚੈਨਲ ਬਹੁਤ ਨਾਮੀ ਆ। ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨਾਂ ਨੇ ਥੰਬਨੇਲ ਲਾਇਆ ਹੋਇਆ, ਕਿਹੜੇ ਹਿਸਾਬ ਨਾਲ ਯਾਨੀ ਕਿ ਐਂ ਦੱਸ ਰਹੇ ਨੇ ਅਤੇ ਅਗਰੈਸਿਵ ਜਿਹੇ ਹੋ ਕੇ ਵੀ ਲੰਪੀ ਆ ਰਹੀ ਆ। ਅਤੇ ਲੰਪੀ ਬਈ ਇੱਕ ਤਾਂ ਕਹਿੰਦੇ ਵੀ ਗੜਵਾਸੂ ਵਾਲਿਆਂ ਨੇ, ਯੂਨੀਵਰਸਿਟੀ ਵਾਲਿਆਂ ਨੇ ਕਿਹਾ ਵਾ ਵੀ ਲੰਪੀ ਐਤਕੀ ਆ ਰਹੀ ਆ। ਮੈਨੂੰ ਪਹਿਲਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹ ਨਾ ਆਪਣੇ ਜਿਹੜੇ ਚੈਨਲ ਨੇ ਬਈ, ਇਹ ਇੱਕ ਨਿਊਜ਼ ਚੈਨਲ ਹੀ ਹੈ ਇੱਕ ਕਿਸਮ ਦਾ ਕਹਿ ਲਓ। ਜੇ ਹੁਣ ਅੱਜ ਆਪਾਂ ਤੁਹਾਡੇ ਕੋਲ ਗੱਲ ਕਰਦੇ ਹਾਂ ਤਾਂ ਇਹ ਗੱਲ ਦੇਖ ਲਓ ਕਿੱਥੇ ਤੱਕ ਜਾਣੀ ਹੈ, ਜਿਹਦੇ ਜਿੰਨੇ ਵਿਊ ਵੱਧ ਗਏ ਉਨੀ ਗੱਲ ਉਹ ਫੈਲੀ ਜਾਣੀ ਆ, ਹੈ ਨਾ। ਮੈਨੂੰ ਉਹ ਚੈਨਲਾਂ ਦੀ ਇਹ ਸਮਝ ਨਹੀਂ ਆਉਂਦੀ ਵੀ ਇੱਕ ਤਾਂ ਤੁਸੀਂ ਵੱਡੇ ਚੈਨਲ ਆ, ਹੈ ਨਾ, ਉਹ ਚੈਨਲ ਵੀ ਵਧੀਆ ਵਾ, ਠੀਕ ਆ, ਅਤੇ ਇੱਕ ਤੁਸੀਂ ਜੇ ਅਗਾਹ ਕਰਨਾ ਹੋਰ ਚੀਜ਼ ਹੁੰਦੀ ਆ, ਜਿਹੜੀ ਇੱਕ ਤਾਂ ਹੁੰਦਾ ਨਾ ਅਗਾਹ ਕਰਨਾ ਵੀ ਇੱਕ ਆਪਾਂ ਕੀ ਕਹਿ ਲਈਏ ਯਾਰ ਹੁਣ ਇਹਨੂੰ ਆਪਾਂ ਵੀ ਆਪਾਂ ਸੁਚੇਤ ਕਰ ਰਹੇ ਹਾਂ ਕਿਸੇ ਨੂੰ, ਹੈ ਨਾ, ਵੀ ਆਹ ਚੀਜ਼ ਹੋਣ ਵਾਲੀ ਆ ਵੀ ਇਹਨੂੰ, ਹੈ ਨਾ, ਉਹ ਹੋਰ ਚੀਜ਼ ਹੁੰਦੀ ਆ। ਇੱਕ ਹੁੰਦਾ ਵਾ ਢੰਡੋਰਾ ਜਿਹਾ ਪਿੱਟਣਾ, ਐਵੇਂ ਜਾਣੀ ਕਿ ਗੱਲ ਨੂੰ ਵਧਾ ਚੜ੍ਹਾ ਕੇ ਕਹਿਣਾ, ਉਹ ਨਾ ਕਿਹਾ ਕਰੋ ਤਾਂ ਬਾਹਲਾ ਵਧੀਆ ਵਾ। ਹੁਣ ਮੈਂ ਉਹ ਵੀਡੀਓ ਦੇਖੀ ਆ ਕਿ ਲੰਪੀ ਆ ਰਹੀ ਆ, ਗੜਵਾਸੂ ਵਾਲਿਆਂ ਨੇ ਕਿਹਾ ਵਾ ਵੀ ਐਤਕੀ ਲੰਪੀ ਗਰਮੀ 'ਚ ਆਊਗੀ। ਗੜਵਾਸੂ ਵਾਲੇ ਜਿਹੜਾ ਕਿਹੜੇ ਜੇਬ 'ਚ ਪਾਈ ਫਿਰਦੇ ਆ ਲੰਪੀ ਨੂੰ ਵੀ ਛੱਡਣਗੇ ਉਹ, ਹੈ ਨਾ? ਪਹਿਲਾਂ ਤਾਂ ਉਹਨੂੰ ਇਹ ਪੁੱਛਣ ਵਾਲਾ ਹੋਵੇ ਚੈਨਲ ਵਾਲੇ ਨੂੰ।
ਹੈ ਨਾ। ਕਿਵੇਂ ਤੁਸੀਂ ਰੌਲਾ ਪਾ ਰਹੇ ਹੋ? ਜਿਹਨੇ ਚਾਰ ਪਸ਼ੂ ਰੱਖੇ ਨੇ ਵਿਚਾਰਾ ਉਹ ਵੀ ਵੇਚ ਦੂ ਵੀ ਲੰਪੀ ਆ ਰਹੀ ਆ, ਮਾੜੇ ਦਿਲ ਵਾਲਾ ਤਾਂ, ਹੈ ਨਾ। ਕੁਦਰਤੀ ਗੱਲ ਆ, ਜਿੱਦੇ ਜਿਹਨੂੰ ਹੋਣੀ ਆ, ਤੁਸੀਂ ਇਹ ਸੁਚੇਤ ਕਰ ਸਕਦੇ ਹੋ ਵੀ ਭਾਈ ਵੈਕਸੀਨ ਲਵਾ ਲਓ ਬਈ ਹੁਣ ਗਲ ਘੋਟੂ ਅਤੇ ਆਹ ਮੂੰਹ ਖੁਰ ਲੰਘ ਕੇ ਗਏ ਨੇ, ਹੈ ਨਾ। ਅਤੇ ਗਾਹਾਂ ਭਾਈ ਹਰੇਕ ਸਾਲ ਲੰਪੀ ਦਾ ਡਰ ਰਹਿੰਦਾ ਸੀਗਾ ਵੀ ਇਹ ਵੀ ਇੱਕ ਹੁਣ ਡਿਜੀਜ਼ ਹੀ ਬਣ ਚੁੱਕੀ ਆ ਨਾ, ਬਿਮਾਰੀ ਬਣ ਚੁੱਕੀ ਆ, ਵੀ ਇਹਦੇ ਵੀ ਹੁਣ ਵੈਕਸੀਨ ਲਵਾ ਲਓ। ਇਹ ਦੱਸਣਾ ਇਹ ਵੱਖਰੀ ਗੱਲ, ਪਰ ਰੌਲਾ ਪਾਉਣਾ ਵੀ ਲੰਪੀ ਆ ਰਹੀ ਆ, ਉਹ ਕਰ ਲਓ, ਆਹ ਕਰ ਲਓ, ਇਹ ਵੱਖਰੀ ਗੱਲ ਆ। ਜਿਹੜਾ ਡਰਾਉਣਾ ਕਿਸੇ ਨੂੰ ਕਹਿ ਲਈਏ, ਡਰ ਪੈਦਾ ਕਰਨਾ ਦਿਲ 'ਚ। ਹੁਣ ਜਿਹਦੇ ਕੋਲ ਦੋ ਪਸ਼ੂ ਰੱਖਿਆ ਉਹਦਾ ਵਿਚਾਰਾ ਊਈਂ ਪਸ਼ੂ ਵੇਚ ਦੂਗਾ ਵੀ ਲੰਪੀ ਆ ਰਹੀ ਹੈ, ਕਿਤੇ ਟੰਗੇ ਨਾ ਜਾਈਏ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਵੀ ਅੱਜ ਆਈ ਆ, ਹੁਣ ਆਉਣੀ ਤਾਂ ਚਾਹੀਦੀ ਸੀ, ਜਿਵੇਂ ਪਹਿਲੇ ਸਾਲ ਆਈ ਸੀ ਉਸ ਹਿਸਾਬ ਨਾਲ ਤਾਂ ਪਿਛਲੇ ਸਾਲ ਵੀ ਆਉਣੀ ਚਾਹੀਦੀ ਸੀ ਫੁੱਲ ਜ਼ੋਰਾਂ 'ਤੇ। ਪਿਛਲੇ ਸਾਲ ਆਈ ਨਹੀਂ, ਐਤਕੀ ਗੜਵਾਸੂ ਵਾਲਿਆਂ ਨੂੰ ਸੁਪਨੇ 'ਚ ਆ ਗਈ ਵੀ ਲੰਪੀ ਆਊਗੀ। ਤੁਸੀਂ ਇਹ ਦੇਖ ਲਓ, ਉੱਤੋਂ ਉਹ ਦੱਸਣ ਵਾਲੇ, ਉੱਤੋਂ ਇਹ ਚੈਨਲ ਵਾਲੇ ਦੱਸਣ ਵਾਲੇ। ਮੈਨੂੰ ਐਂ ਨਹੀਂ ਸਮਝ ਆਉਂਦੀ ਇਹੀ ਗੱਲਾਂ ਤੋਂ ਬਸ ਆਪਾਂ ਜਿਹੜੇ ਪੰਜਾਬੀ ਆ ਨਾ, ਇਸ ਗੱਲਾਂ ਦੇ ਹੀ ਆਪਾਂ ਪੱਟੇ ਹੋਏ ਆ ਬਸ। ਜਿਹੜੀ ਵੀ ਗੱਲ ਆ ਉਹਨੂੰ ਪਲੇਥਣ ਲਾ ਲਾ ਕੇ ਚਾੜੀ ਜਾਣਾ ਤਾਂ ਹਾਂ, ਹੈ ਨਾ, ਵੀ ਉਹਨੂੰ ਤੁਸੀਂ ਹੋਰ ਢੰਗ ਨਾਲ ਦੱਸ ਦਿਓ, ਲੰਪੀ ਆ ਰਹੀ ਆ, ਉਹ ਹੋ ਰਿਹਾ, ਵੈਕਸੀਨ ਲਵਾ ਲਓ ਜਾਂ ਪ੍ਰਾਈਵੇਟ ਲਵਾ ਲਓ ਜਾਂ ਸਰਕਾਰੀ ਲਵਾ ਲਓ। ਵਿਕਣੇ ਤਾਂ ਟੀਕੇ ਆ ਯਾਰ, ਮੇਨ ਗੱਲ ਆ। ਗੜਵਾਸੂ ਵਾਲੇ ਕੀ ਜੇਬ 'ਚ ਪਾਈ ਫਿਰਦੇ ਆ ਲੰਪੀ ਨੂੰ ਵੀ ਹਾਂ ਬਈ ਆਹ ਮਈ ਆ ਗਈ, ਲੈ ਛੱਡ ਦਿੰਦੇ ਹਾਂ ਹੁਣ, ਅੱਜ ਤੋਂ ਲੰਪੀ ਸ਼ੁਰੂ ਆ। ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ, ਤਾਂ ਵਾਹਿਗੁਰੂ ਨੂੰ ਉਹਦੇ ਕਹਿਣ ਵਾਂਗੂ ਵੀ ਉਹ ਕੁਦਰਤ ਦੀ ਖੇਡ ਆ। ਉਹ ਪਤਾ ਤਾਂ ਜਿਹੜੇ ਸਾਲ ਆਈ ਆ ਉਦੋਂ ਵੀ ਨਹੀਂ ਕਿਸੇ ਨੂੰ ਸੀਗਾ ਵੀ ਇਹ ਕੀ ਚੀਜ਼ ਆ। ਧੱਫੜ ਹੀ ਉੱਗੀ ਜਾਂਦੇ, ਐਂ ਕਹੀ ਜਾਂਦੇ ਸੀ ਸਾਰੇ, ਹੈ ਨਾ। ਬਾਅਦ 'ਚੋਂ ਪਤਾ ਲੱਗਿਆ ਉਹਨੂੰ ਨਾਂ ਦੇਤਾ, ਠੀਕ ਆ। ਉਹ ਚੱਕਰ ਆ ਭਰਾ ਇਹੋ ਜਿਹੇ, ਜੇ ਤੁਸੀਂ ਵੀਡੀਓ ਦੇਖਦੇ ਹੋ, ਮੈਂ ਨਹੀਂ ਕਹਿੰਦਾ ਮੇਰਾ ਚੈਨਲ ਹੀ ਦੇਖੋ, ਹੈ ਨਾ, ਇਹੋ ਜਿਹੀ ਚੀਜ਼ ਦੇਖ ਕੇ ਇਗਨੋਰ ਜਿਹੀ ਕਰ ਦਿਆ ਕਰੋ। ਜੇ ਆਉਣੀ ਆ ਤਾਂ ਬਾਈ ਆ ਹੀ ਜਾਣੀ ਆ, ਟੀਕੇ ਲੱਗਿਆਂ 'ਤੇ ਵੀ ਹੋ ਜਾਣੀ ਆ, ਜੇ ਨਹੀਂ ਹੋਣੀ ਤਾਂ ਨਹੀਂ ਵੀ ਹੋਣੀ। ਟੀਕੇ ਲਵਾਉਣੇ ਆ ਉਹ ਤੁਹਾਡੀ ਇੱਛਾ ਵੱਖਰੀ ਗੱਲ ਆ, ਵੈਕਸੀਨ ਲਵਾ ਲਓ ਉਹ ਵੱਖਰੀ ਗੱਲ ਆ। ਪਰ ਇੰਨਾ ਯਕੀਨ ਦੇ ਕੇ, ਹੈ ਨਾ, ਕਿਸੇ ਚੀਜ਼ ਦਾ ਢੰਡੋਰਾ ਪਿੱਟਣਾ ਮੈਨੂੰ ਗਲਤ ਜਿਹਾ ਲੱਗਿਆ ਯਾਰ ਦੇਖ ਕੇ ਉਹ। ਬਾਕੀ ਤੁਹਾਡੀ ਕੀ ਰਾਏ ਆ ਦੱਸ ਦਿਓ ਭਰਾ। ਮੇਰੇ ਤੋਂ ਆਏਂ ਆ ਵੀ ਹਰੇਕ ਚੀਜ਼ ਉਹ ਰਿਹਾ ਜਿਹਾ ਨਹੀਂ ਜਾਂਦਾ ਹੈਗਾ, ਆਪਾਂ ਤਾਂ ਫਿਰ ਗੱਲ ਕੱਢ ਕੇ ਹੀ ਹਟਦੇ ਹਾਂ, ਠੀਕ ਹੈ ਨਾ। ਕਰਨੀ ਕੱਲ੍ਹ ਵੀ ਸੀ, ਕੱਲ੍ਹ ਫੁਹਾਰਿਆਂ 'ਚ ਰਹਿ ਗਏ। ਚਲੋ ਮਿਲਦੇ ਹਾਂ ਫਿਰ ਬਾਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।